ਆ ਜਾਓ ਬਾਈ, ਤੁਹਾਨੂੰ ਆ ਇਕੋ ਮਿਲਕ ਦੇ ਬਾਰੇ ਸਾਰੀ ਜਾਣਕਾਰੀ ਦੇਵਾਂਗੇ ਵੀ ਇਹਦੇ ਵਿੱਚ ਕੀ ਇਹਦੀ ਸਾਂਭ ਸੰਭਾਲ ਆ, ਕਿਵੇਂ ਇਹਦੇ ਵਿੱਚ ਘਪਲੇ ਹੁੰਦੇ ਆ, ਕੀ ਇਹਦਾ ਸਿਸਟਮ ਆ, ਸਾਰਾ ਕੁਝ ਦੱਸਾਂਗੇ।
ਹਾਂ।
ਤੇ ਲੈ ਮਿੱਤਰਾ ਦੱਸ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਪਤਾ ਹੀ ਹੈ ਵੀ ਇਹ ਜੀ ਫੈਂਟਾ ਲਾਉਣ ਵਾਲੀ ਮਸ਼ੀਨ ਆ ਜੀ ਇਹ।
ਹੂੰ।
ਤੇ ਹੁਣ ਟੈਕਨੋਲੋਜੀ ਦਾ ਯੁੱਗ ਆ, ਯਾਨੀ ਕਿ ਟੈਕਨੋਲੋਜੀ ਵੱਧ ਗਈ।
ਹੂੰ।
ਪਹਿਲਾਂ ਦੂਜੂ ਆਪਾਂ ਫੈਂਟਾ ਲਾਉਂਦੇ ਹੁੰਦੇ ਸੀਗੇ, ਤੇਜ਼ਾਬ ਪਾ ਕੇ ਵਗੈਰਾ, ਤੇਲ ਕੋਲ ਪਾ ਕੇ।
ਹੂੰ। ਹੂੰ। ਹੂੰ।
ਹੁਣ ਇਹ ਆ ਮਸ਼ੀਨ ਆ ਗਈ, ਪਰ ਇਹ 'ਚ ਘਪਲੇ ਬਹੁਤ ਆ ਜੀ।
ਘਪਲੇ ਕਿਵੇਂ ਹੁੰਦੇ ਹੈਗੇ ਵੀ ਦੱਸ।
ਘਪਲੇ ਜੀ ਜਿਵੇਂ ਆਪਾਂ ਨੂੰ ਫੈਂਟ ਬੰਨ ਸਕਦੇ ਆ ਜੀ, ਮਤਲਬ ਜਿੰਨੇ ਤੇ ਲਾਉਣੀ ਆ।
ਹੂੰ।
ਮੰਨ ਲਾ ਵੀ ਜੇ ਸਹੀ ਫੈਂਟ ਤੁਹਾਡੀ 7-0 ਆ ਰਹੀ ਹੈ ਤੇ ਆਪਾਂ 85 ਵੀ ਕੱਢ ਸਕਦੇ ਆ, ਵਧਾ ਘਟਾ ਵੀ ਸਕਦੇ ਆ।
ਹੂੰ। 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 ਕਿਵੇਂ ਵਧੂ ਘਟੂ ਫਿਰ ਉਹ ਦੱਸ ਵੀ ਉਹ ਬਫੈਲੋ ਉਹਦੇ ਵਾਲਾ ਦੱਸ ਦੇ।
ਹਾਂ, ਇਹ 'ਚ ਕੋਈ ਫੰਕਸ਼ਨ ਆ ਜੀ। ਆਹ ਦੇਖੋ, ਹੁਣ ਮੈਨੂੰ ਤਾਂ ਆਪ ਨੀ ਚੰਗੀ ਤਰ੍ਹਾਂ ਪਤਾ ਵੀ ਇੱਕ ਆ ਕੈਲੀਬ੍ਰੇਸ਼ਨ ਫੰਕਸ਼ਨ ਹੈ, ਇਹਦੇ ਅੰਦਰ ਜਾ ਕੇ ਇਹਦੀ ਸੈਟਿੰਗ ਹੋ ਜਾਂਦੀ ਹੈ, ਕੋਈ ਮਾਹਰ ਬੰਦਾ ਹੀ ਕਰ ਸਕਦਾ।
ਹੂੰ। ਨਹੀਂ ਨਹੀਂ, ਇੱਕ ਜਿਹੜੀ ਉਹ ਬਫੈਲੋ ਵਾਲੀ ਅੱਡ ਲੱਗਦੀ ਹੁੰਦੀ ਆ ਫੈਂਟ, ਉਹ ਕਿੱਥੋਂ ਲੱਗਦੀ ਹੈਗੀ?
ਹਾਂਜੀ, ਇਹਦੇ ਤਿੰਨ ਫੰਕਸ਼ਨ ਹੁੰਦੇ ਜੀ, ਇੱਕ ਤਾਂ ਮਿਕਸਡ ਤੇ ਇੱਕ ਆ ਗਿਆ ਜੀ ਆ ਬਫੈਲੋ ਆ ਗਿਆ ਜੀ, ਤੇ ਇੱਕ ਆਹ ਹਾਂਜੀ
ਹੂੰ। ਆ ਬਫੈਲੋ ਆ ਗਿਆ, ਬਫੈਲੋ ਮਿਲ ਕੇ ਇੱਥੇ ਮੈਂਸ ਦੀ ਦੁੱਧ ਦੀ ਫੈਂਟ ਲੱਗੂ ਤੇ ਕਾਓ ਤੇ ਗਾਂ ਦੇ ਦੁੱਧ ਦੀ ਲੱਗੂ।
ਹਾਂਜੀ, ਇੱਥੇ ਕਾਓ ਦੀ। ਹਾਂਜੀ ਹਾਂਜੀ,
ਤੇ ਇਹ ਤੋਂ ਬਾਅਦ ਚ
ਵੀ ਕਹਿੰਦਾ ਪਾਪਾ ਜੀ, ਜੇ ਤੁਸੀਂ ਮੰਨ ਲਾ ਵੀ ਉਹ ਕਰਨਾ ਹੈ, ਦੁੱਧ ਪਾ ਰਹੇ ਹੋ, ਤਾਂ ਇੱਕ ਦੋ ਡੈਰੀਆਂ ਤੇ ਫੈਂਟ ਚੈੱਕ ਕਰਾ ਕੇ, ਸਹੀ ਕਰਾ ਕੇ ਫੇਰ ਪਾਓ।
ਹੂੰ। ਹਾਂ। ਹਾਂ। ਹੂੰ। ਵੀ ਜੇ ਮਿਕਸ ਦੁੱਧ ਆ ਤਾਂ ਮਿਕਸ ਤੇ ਲਵਾਓ, ਵੀ ਫੈਂਟ ਲਵਾਉਣ ਵੇਲੇ ਆਪਦੀ ਗੌਰ ਰੱਖੋ।
ਹਾਂ ਹਾਂ ਹਾਂ, ਫੈਂਟ ਲਵਾਉਣ ਵੇਲੇ ਆਪਦੀ ਵੀ ਗੌਰ ਰੱਖਣੀ ਚਾਹੀਦੀ ਆ, ਵੀ ਯਾਨੀ ਕਿ ਡੈਰੀ ਵਾਲਾ ਬੰਦਾ ਤੁਹਾਡੇ ਨਾਲ ਘਪਲਾ ਵੀ ਕਰ ਸਕਦਾ।
ਹਾਂ। ਹਾਂ। ਹੂੰ। ਤੇ ਉਹ ਆ ਇਹਦਾ ਆਹ ਸਾਂਭ ਸੰਭਾਲ ਕੀ ਆ?
ਹਾਂ, ਸਾਂਭ ਸੰਭਾਲ ਆ। ਦੇਖੋ ਜੀ, ਇਹਨੂੰ ਦਵਾਈ ਲੱਗਦੀ ਆ, ਇਹਦੇ ਵੀ ਨਾ ਨੀਚ ਇੱਕ ਕਾਰਡ ਹੁੰਦਾ, ਉਹ ਬਹੁਤ ਮਹਿੰਗਾ, 10,000 ਰੁਪਏ ਦਾ ਕਾਰਡ ਆ ਉਹ।
ਹੂੰ। ਹੂੰ।
ਤੇ ਜੇ ਆਪਾਂ ਸਾਂਭ ਸੰਭਾਲ ਨਹੀਂ ਕਰਾਂਗੇ ਤਾਂ ਉਹ ਖਰਾਬ ਹੋ ਜਾਊਗਾ ਜੀ।
ਅੱਛਾ, ਆਹ।
ਹਾਂ, ਆਹ ਤਾਂ ਹੈਗੀ ਜੀ ਰਹਿਣ ਵਾਲੀ ਦਵਾਈ, ਯਾਨੀ ਕਿ ਰੋਜ਼ ਲੱਗਦੀ ਆ ਇਹ।
ਅੱਛਾ।
ਇਹਨੂੰ ਬਣਾਉਣੀ ਪੈਂਦੀ ਆ ਇੱਕ ਡਾਟ ਪਾ ਕੇ, ਯਾਨੀ 1 ਲੀਟਰ 'ਚ ਇੱਕ ਡਾਟ ਪੈਂਦਾ ਜੀ ਇਹ।
ਲੈ। ਹੂੰ। ਅੱਛਾ।
ਆਹ ਹੈਗੀ ਜੀ ਹਫਤੇ ਵਾਲੀ ਦਵਾਈ।
ਅੱਛਾ, ਇਹਦੇ ਨਾਲ ਹਫਤੇ ਨਾਲ, ਹਫਤੇ ਬਾਅਦ।
ਹੂੰ, ਹਾਂਜੀ, ਇਹ ਹਫਤੇ ਬਾਅਦ ਲਾਉਣੀ ਪੈਂਦੀ ਆ, ਫਿਰ ਇਹਦੇ ਨਾਲ ਇਹਦੀ ਸਫਾਈ ਹੋ ਜਾਂਦੀ ਆ।
ਅੱਛਾ। ਅੱਛਾ, ਇੱਕੋ ਵੀਕ।
ਹੂੰ, ਹਾਂ,
ਤੇ ਆਹ ਕੈ ਕੈ ਫੈਂਟਾਂ ਬਾਅਦ ਇਹਦੇ ਨਾਲ ਧੋਣੀ ਚਾਹੀਦੀ ਆ?
ਨਾ ਨਾ, ਇਹ ਮਤਲਬ ਵੀ ਜਿੰਨੀ ਮਰਜ਼ੀ ਫੈਂਟ ਲਾਓ, ਜਦੋਂ ਤੁਹਾਡਾ ਕੰਮ ਖਤਮ ਹੋ ਗਿਆ ਉਦੋਂ ਬਾਅਦ ਤੁਸੀਂ ਇਹ ਲਾ ਸਕਦੇ ਹੋ।
ਹਾਂ। ਹਾਂ। ਅੱਛਾ, ਇਹ ਪਾਣੀ ਚ ਲਾ ਕੇ ਲਾਉਣੀ ਆ?
ਹਾਂਜੀ ਹਾਂਜੀ ਹਾਂਜੀ, ਇਹ ਸਮਝ ਲਓ ਜੀ 1 ਲੀਟਰ ਪਾਣੀ ਦੇ ਵਿੱਚ ਪਾ ਲੈਣੀ ਆ, ਜਾਂ ਇਨਵਰਟਰ ਵਾਲਾ ਪਾਣੀ ਲੈਣਾ, ਉਹ 'ਚ ਇੱਕ ਡਾਟ ਪਾ ਲੈਣਾ ਇਹਦਾ, ਤੇ ਉਸ ਤੋਂ ਬਾਅਦ ਫਿਰ ਇਹ ਮੰਨ ਲਓ ਵੀ ਇਹਨੂੰ ਇਹਦੇ ਨਾਲ ਸਾਫ਼ ਕਰਨਾ ਪੈਂਦਾ ਜੀ।
ਹੂੰ। ਹੂੰ। ਅੱਛਾ। ਹੂੰ। ਠੀਕ ਆ, ਠੀਕ।
ਹੂੰ।
ਹੋਰ ਜਾਣਕਾਰੀ ਵੀਡੀਓ ਲਈ ਆਪਣਾ ਚੈਨਲ ਫੋਲੋ ਕਰ ਲਓ ਜੀ। ਧੰਨਵਾਦ।